ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਤੀਜਾ ਸੂਆ, 3 ਮਹੀਨਿਆਂ ਦੀ ਚੈੱਕ ਪਾਸ ਕਨਫਰਮ ਵਹਿੜ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਵੀਰਾਂ ਦਾ ਪਿੰਡ ਧੌਲਾ, ਜ਼ਿਲ੍ਹਾ ਹੈਗਾ ਬਰਨਾਲਾ। ਤੇ ਮੋਬਾਈਲ ਨੰਬਰ ਕਿੰਨਾ ਵੀਰੇ ਆਪਣਾ?
62840 62947।
62840 69 62947, 62840 ਤੇ 62947।
47।
ਵੀਰੇ, 3 ਮਹੀਨਿਆਂ ਦੀ ਚੈੱਕ ਪਾਸ ਕਨਫਰਮ ਹੈ ਹਨਾ?
ਹਾਂ ਬਈ ਹਾਂ।
3 ਮਹੀਨਿਆਂ ਦੀ ਚੈੱਕ ਪਾਸ ਕਨਫਰਮ ਤੇ ਦੁੱਧ ਕਿੰਨਾ ਹੈਗਾ?
ਦੁੱਧ 13 ਕਿਲੋ।
ਦੁੱਧ 13 ਕਿਲੋ, ਮਿਲਦੀ ਐਵੇਂ ਜੁਕਰੀ ਹੈ ਦੋਸਤੋ, ਕੋਈ ਚਾਟ ਪਾਉਣ ਦੀ ਲੋੜ ਨਹੀਂ, ਮਿਲਦੀ ਐਵੇਂ ਜੁਕਰੀ ਹੈ। ਸ਼ਾਂਤ ਸੀਲ ਠੰਡੇ ਸੁਭਾਅ ਵਾਲੀ ਵਹਿੜ ਹੈਗੀ। 3 ਮਹੀਨਿਆਂ ਦੀ ਚੈੱਕ ਪਾਸ ਕਨਫਰਮ, 13 ਕਿਲੋ ਦੁੱਧ। ਤੇ ਡਿਮਾਂਡ ਕੀ ਕੀਤੀ ਹੈ ਵੀਰੇ ਇਹਦੀ ਲੈਣ ਦੇਣ ਵਾਲੀ?
ਦੇਣ ਲੈਣ 62,000 ਰੁਪਏ।
ਦੇਣ ਲੈਣ ਵਾਲੀ ਡਿਮਾਂਡ ਦੋਸਤੋ ਵੀਰ ਕਹਿੰਦਾ ਵੀ 62,000 ਕੀਤੀ ਹੈ, ਰੇਟ ਕੋਈ ਫਿਕਸ ਨਹੀਂ, ਘਰੇ ਬੰਦੇ ਦਾ ਮਾਣ ਤਾਨ ਜ਼ਰੂਰ ਹੋਊਗਾ। ਵੱਡਾ ਕੱਦ ਕਾਠ ਦੋਸਤੋ, ਚੰਗਾ ਸੈਨਿਕ ਸਕੋਰ, ਫੇਸ ਕੁਆਲਿਟੀ ਵੀ ਚੰਗੀ ਹੈ ਵਹਿੜ ਦੀ। ਵੱਡੀ ਗੱਲ ਇੱਕ ਹੋਰ ਦੱਸ ਦਿਓ ਦੋਸਤੋ, ਸ਼ਾਂਤ ਸੀਲ ਠੰਡੇ ਸੁਭਾਅ ਵਾਲੀ ਵਹਿੜ ਹੈ। ਚਵਾਈ ਦੀ ਵੀਰ ਕਹਿੰਦਾ ਓਕੇ ਹੈ, ਪੋਲੀ ਧਾਰ ਆ ਦੋਸਤੋ, ਕੋਈ ਚਾਟ ਪਾਉਣ ਦੀ ਲੋੜ ਨਹੀਂ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਐਵੇਂ ਜੁੱਕਰੀ ਮਿਲਦੀ ਹੈ, ਜਦੋਂ ਮਰਜ਼ੀ ਚੋਲੋ। ਤੇ ਵੀਰੇ ਖੋਲ ਕੇ ਗੇੜਾ ਦੇ ਵਾਲੇ ਤੋਰੇ ਪੱਖੋਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਸੀਰੇ ਨਾਲ ਜ਼ਰੂਰ ਕੰਟੈਕਟ ਕਰ ਲਿਓ। ਮੋਬਾਈਲ ਨੰਬਰ ਆਪਾਂ ਫੇਰ ਬੋਲ ਦਿੰਦੇ, ਤੋਰ ਕੇ ਆਪਾਂ ਤੁਹਾਨੂੰ ਦਿਖਾ ਦੇਣਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਸੰਪਰਕ ਜ਼ਰੂਰ ਬਣਾ ਲਿਓ। ਦੋ ਟਾਈਮ ਵੀਰਾਂ ਦੇ ਘਰੇ ਚੰਗੀ ਤਰ੍ਹਾਂ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ ਦੋਸਤੋ। ਤੇ ਤੋਰੇ ਤਾਰੇ ਦੀ ਵਹਿੜ ਬਿਲਕੁਲ ਸਾਫ਼ ਆ, ਕੋਈ ਲੰਗ ਨਹੀਂ ਮਾਰਦੀ, ਚੰਗਾ ਬੋਡੀ weight ਹੈਗਾ। ਡਿਮਾਂਡ ਵੀਰਾਂ ਨੇ 62,000 ਕੀਤੀ ਹੈ। ਚਵਾਈ ਚਬੂਈ ਦੀ ਵੀਰ ਕਹਿੰਦਾ ਵੀ ਓਕੇ, ਕੋਈ ਥਣ ਵੱਧ ਘੱਟ ਨਹੀਂਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰਾਂ ਦੇ ਘਰੇ ਦੋ ਟਾਈਮ ਚੋ ਕੇ ਤੇ ਆਪਣਾ ਡਾਕਟਰ ਨਾਲ ਲਿਆ ਕੇ ਚੰਗੀ ਤਰ੍ਹਾਂ ਚੈੱਕ ਪਾਸ ਕਰਵਾ ਕੇ ਵਹਿੜ ਲਿਆ ਸਕਦੇ ਹੋ। ਡਿਮਾਂਡ ਵੀਰਾਂ ਨੇ 62,000 ਕੀਤੀ ਹੈ। ਮੋਬਾਈਲ ਨੰਬਰ ਦੁਬਾਰੇ ਫੇਰ ਬੋਲ ਦੇ ਵੀਰੇ ਆਪਣਾ।
62840 ਬਾਈ 62947।
62840 62947 ਹੈ ਨਾ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।